ਤਿਆਰ ਕਰਤਾ ਜੀ ਅੱਜ ਆਪਾਂ ਮਿਕਸ ਇਹ ਅਚਾਰ, ਜਿਹੜਾ ਕਿ ਖੱਟ ਮਿੱਠਾ ਤੇ ਬਹੁਤ ਹੀ ਚਟਪਟਾ ਹੁੰਦਾ, ਬਹੁਤ ਜ਼ਿਆਦਾ ਟੇਸਟੀ ਹੁੰਦਾ। ਸਾਰੇ ਆਪਾਂ ਇਹ ਅਚਾਰ ਤਿਆਰ ਕੀਤੇ ਆ, ਚਾਹੇ ਗਾਜਰ ਗੋਭੀ ਦਾ ਹੋਵੇ ਮਿਕਸ ਅਚਾਰ, ਚਾਹੇ ਗਲਗਲ, ਚਾਹੇ ਔਲੇ ਦਾ, ਕਰੇਲੇ ਦਾ, ਸਾਰਿਆਂ ਦੇ ਅਚਾਰ ਆਪਾਂ ਜਿਹੜੇ ਬਣਾਉਂਦੇ ਆ। ਇਹਨਾਂ ਨੂੰ ਅਚਾਰ ਨੂੰ ਤੁਸੀਂ ਆਰਡਰ ਕਰਨ ਵਾਸਤੇ ਸਾਡੇ ਸਕਰੀਨ ਉੱਤੇ ਦਿੱਤੇ ਨੰਬਰ ਆ, ਉਹਨਾਂ ਤੇ ਤੁਸੀਂ ਫੋਨ ਕਰ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ, ਤੁਸੀਂ ਅੱਗੇ ਵੀਡੀਓ 'ਚ ਦੇਖੋ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਵਾਲੀ ਵੀਡੀਓ ਜਿਹੜੀ ਆਪਾਂ ਸਾਰੀ ਤੁਹਾਡੀ ਡਿਮਾਂਡ ਤੇ ਲੈ ਕੇ ਆ ਰਹੇ ਹਾਂ, ਕਿਉਂਕਿ ਬਹੁਤ ਦੇਰ ਦੀ ਡਿਮਾਂਡ ਆ ਰਹੀ ਸੀਗੀ ਕਿ ਮੈਡਮ ਤੁਸੀਂ ਗਾਜਰ ਗੋਭੀ ਦਾ ਅਚਾਰ ਜਿਹੜਾ ਮਿਕਸ ਅਚਾਰ ਖੱਟਾ ਮਿੱਠਾ ਤੁਸੀਂ ਬਣਾਉਂਦੇ ਹੋ, ਕਦੋਂ ਬਣਾਓਗੇ? ਬਹੁਤ ਮੈਨੂੰ ਫੋਨ ਵੀ ਆ ਰਹੇ ਸੀਗੇ ਤੇ ਕਈਆਂ ਨੇ ਤਾਂ ਪਹਿਲਾਂ ਜਿਵੇਂ ਕਹਿ ਸਕਦੇ ਆਪਾਂ ਬੁਕਿੰਗ ਕਰਾਈ ਸੀਗੀ ਵੀ ਐਡਵਾਂਸ ਹੀ ਪੈਸੇ ਭੇਜੇ ਹੋਏ ਆ ਕਿ ਮੈਮ ਪਲੀਜ਼ ਜਦੋਂ ਵੀ ਬਣਾਓ ਸਾਨੂੰ ਤੁਸੀਂ ਉਹ ਅਚਾਰ ਜ਼ਰੂਰ ਭੇਜਿਓ ਜੇ, ਕਿਉਂਕਿ ਬੁਕਿੰਗ ਉਹਨਾਂ ਨੇ ਕਰਾਈ ਹੈ ਜਿਨ੍ਹਾਂ ਨੇ ਪਿਛਲੇ ਸਾਲ ਆਪਣੇ ਕੋਲ ਮੰਗਾ ਕੇ ਅਚਾਰ ਖਾਧਾ, ਬਹੁਤ ਹੀ ਜ਼ਿਆਦਾ ਉਹਨਾਂ ਨੂੰ ਟੇਸਟੀ ਲੱਗਾ ਵਾ, ਉਹੀ ਜ਼ਬਾਨ ਦਾ ਸਵਾਦ ਉਹ ਹੁਣ ਭਾਲਦੇ ਪਏ ਨੇ ਕਿ ਸਾਨੂੰ ਜਲਦੀ ਜਲਦੀ ਤੁਸੀਂ ਉਹ ਜਿਹੜਾ ਅਚਾਰ ਬਣਾ ਦਿਓ। ਤੇ ਐਰਕੀ ਥੋੜਾ ਜਿਹਾ ਆਪਾਂ ਲੇਟ ਹੋ ਗਏ ਆ ਕਿਉਂਕਿ ਗਾਜਰ ਜਿਹੜੀ ਉਹ ਵਧੀਆ ਨਹੀਂ ਆ ਰਹੀ ਸੀਗੀ ਤੇ ਹੁਣ ਤੁਹਾਡੀ ਜਿਹੜੀ ਉਹ ਉਡੀਕ ਖਤਮ ਹੋ ਚੁੱਕੀ ਆ। ਸੋ ਜਿਨ੍ਹਾਂ ਦੀ ਬੁਕਿੰਗ ਹੋਈ ਆ ਉਹਨਾਂ ਦੇ ਵੀ ਹੁਣ ਜਿਹੜਾ ਪਾਰਸਲ ਉਹ ਆਪਾਂ ਭੇਜਾਂਗੇ। ਤੇ ਇਹ ਹੈਗਾ ਜੀ ਗਾਜਰ ਗੋਭੀ ਦਾ ਅਚਾਰ ਜਿਹੜਾ ਮਿਕਸ, ਤੇ ਇਹ ਆਪਾਂ ਕਰ ਲਿਆ ਖੱਟਾ ਮਿੱਠਾ ਤਿਆਰ। ਇਹਨੂੰ ਆਪਾਂ ਗੁੜ ਪਾ ਕੇ ਫਿਰ ਤਿਆਰ ਕਰਦੇ ਹਾਂ, ਇਹਦੇ ਵਿੱਚ ਆਪਾਂ ਸ਼ੱਕਰ ਦਾ ਇਸਤੇਮਾਲ ਨਹੀਂ ਕਰਦੇ। ਤੇ ਨਾਲ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਜੀ ਥੋੜਾ ਜਿਹਾ ਖੱਟੇ ਵਾਸਤੇ ਸਿਰਕਾ। ਇਹਦੇ ਵਿੱਚ ਹੈਗੀ ਹੈ ਜੀ ਗੋਭੀ ਆ, ਮੂਲੀ ਆ, ਹਰੀ ਮਿਰਚ ਆ, ਅਦਰਕ ਆ ਤੇ ਨਾਲ ਹੈਗਾ ਜੀ ਸ਼ਲਗਮ ਤੇ ਨਾਲ ਹੈਗੀ ਹੈ ਜਿਹੜੀ ਗਾਜਰ। ਸੋ ਜਿਨ੍ਹਾਂ ਨੂੰ ਇਹ ਜਿਹੜਾ ਅਚਾਰ ਪਸੰਦ ਆ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਸੋ ਇਹਨੂੰ ਆਪਾਂ ਤਿਆਰ ਕਰ ਲਿਆ। ਸੋ ਇਹਦੇ ਨਾਲ ਨਾਲ ਹੋਰ ਵੀ ਕਈ ਕਿਸਮ ਦੇ ਜਿਹੜੇ ਅਚਾਰ ਆ, ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖ ਹੀ ਲੈਣਾ। ਸੋ ਵੀਡੀਓ ਜਿਹੜੀ ਸਾਰੀ ਦੇਖਿਓ ਜੇ, ਇਹਨੂੰ ਬਣਾਉਣ ਦਾ ਤਰੀਕਾ ਵੀ ਤੇ ਇਹਨੂੰ ਆਪਾਂ ਭੇਜਣ ਦਾ ਵੀ, ਕਿਸ ਤਰ੍ਹਾਂ ਆਪਾਂ ਪੈਕਿੰਗ ਕਰਕੇ ਇਹਨੂੰ ਭੇਜਦੇ ਆ ਤੇ ਕਿਹੜੇ ਕਿਹੜੇ ਅਚਾਰ ਸਾਡੇ ਕੋਲ ਹੋਰ ਆ, ਕਿਹੜੀਆਂ ਪੰਜੀਰੀਆਂ ਵਾ ਜਿਹੜੀਆਂ ਕਿ ਆਪਾਂ ਭੇਜ ਸਕਦੇ ਆ। ਜਿਵੇਂ ਕਿ ਤੁਸੀਂ ਇਹ ਪਿਛਲੀ ਵੀਡੀਓ ਵੇਖੀ ਆ ਮੇਰੇ ਚੈਨਲ ਦੇ ਉੱਤੇ ਆਪਾਂ ਜਿਹੜੀ ਪਾਈ ਆ ਕਿ ਕੈਨੇਡਾ ਤੋਂ ਵੀ ਹੁਣ ਆ ਕੇ ਆਪਣੇ ਕੋਲ ਹਰ ਕਿਸਮ ਦਾ ਸਮਾਨ, ਚਾਹੇ ਉਹ ਮਿਰਚ ਹੋਵੇ, ਮਸਾਲਾ ਹੋਵੇ, ਨਮਕ ਹੋਵੇ, ਆਟਾ ਹੋਵੇ, ਵੇਸਣ ਹੋਵੇ, ਸਾਰਾ ਕੁਝ ਹੀ ਆਪਣੇ ਕੋਲ ਮੰਗਾਉਂਦੇ ਆ। ਪ੍ਰੋਬਲਮ ਇਹ ਆਉਂਦੀ ਹੈ ਬਾਹਰ ਵਾਲਿਆਂ ਦੀ ਕਿਉਂਕਿ ਬਾਹਰ ਜਿਹੜਾ ਆਪਾਂ ਵਾ ਇਹੋ ਜਿਹੜੀ ਪਾਊਡਰ ਫਾਰਮ ਆ ਚੀਜ਼ ਆ ਉਹ ਭੇਜ ਨਹੀਂ ਸਕਦੇ। ਸੋ ਉਹਨਾਂ ਨੇ ਇਹ ਕਿਹਾ ਹੁੰਦਾ ਕਿ ਜਦੋਂ ਅਸੀਂ ਆਵਾਂਗੇ ਛੁੱਟੀਆਂ ਦੇ ਵਿੱਚ ਅਸੀਂ ਤੁਹਾਡੇ ਕੋਲ ਸਾਰਾ ਸਮਾਨ ਲਵਾਂਗੇ। ਸੋ ਪਿਛਲੀ ਜਿਹੜੀ ਵੀਡੀਓ ਸੋ ਪਿਛਲੀ ਜਿਨ੍ਹਾਂ ਨੇ ਵੀਡੀਓ ਨਹੀਂ ਵੇਖੀ ਪਲੀਜ਼ ਚੈਨਲ ਤੇ ਜਾ ਕੇ ਦੇਖਿਓ ਕਿ ਕਿਹੜਾ ਕਿਹੜਾ ਸਮਾਨ ਆ ਜਿਹੜਾ ਆਰਗੈਨਿਕ ਆਪਾਂ ਵਾ ਇੱਥੇ ਵੀ ਭੇਜ ਦਈਦਾ ਤੇ ਜਿਹੜਾ ਬਾਹਰ ਆਪਾਂ ਭੇਜ ਸਕਦੇ ਹੋ ਬਾਹਰ ਵੀ ਭੇਜ ਦਈਦਾ। ਸੋ ਇਹਨੂੰ ਅਚਾਰ ਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖੋ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਮੇਰੇ ਘੇਰੇ ਘੇਰੇ ਕਿੰਨੀਆਂ ਸਬਜ਼ੀਆਂ ਪਈਆਂ ਨੇ। ਇਹਨਾਂ ਸਾਰੀਆਂ ਦਾ ਅੱਜ ਆਪਾਂ ਬਣਾਵਾਂਗੇ ਜੀ ਅਚਾਰ। ਜਿਵੇਂ ਤੁਹਾਨੂੰ ਪਤਾ ਕਿ ਆਪਾਂ ਹੁਣ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਆਰਡਰ ਵੀ ਲੈਂਦੇ ਆ, ਚਾਹੇ ਅਚਾਰ ਹੋਵੇ ਚਾਹੇ ਪੰਜੀਰੀ ਹੋਵੇ, ਤੇ ਉਹ ਆਪਾਂ ਬਣਾ ਕੇ ਅਗਲੇ ਨੂੰ ਡਿਲੀਵਰ ਕਰੀਦਾ। ਸੋ ਇਹ ਜਿਹੜਾ ਅਚਾਰ ਆ ਇਹਦਾ ਹੁਣ ਆਪਾਂ ਨੂੰ ਆਏ ਸੀਗੇ ਆਰਡਰ ਬਹੁਤ ਸਾਰੇ, ਜਿਵੇਂ ਕਿ ਆ ਗਾਜਰ ਵੀ ਤੁਸੀਂ ਵੇਖ ਸਕਦੇ ਹੋ, ਹਰੀ ਮਿਰਚ, ਮੂਲੀ, ਜਾਣੀ ਬਹੁਤ ਹੀ ਜ਼ਿਆਦਾ ਜਿਹੜਾ ਮਿਕਸ ਅਚਾਰ ਆ ਉਹ ਜ਼ਿਆਦਾ ਜਿਹੜਾ ਵਿਕ ਰਿਹਾ ਵਾ ਕਿ ਟੇਸਟੀ ਲੱਗ ਰਿਹਾ ਵਾ। ਜਿਨ੍ਹਾਂ ਨੇ ਖਾਧਾ ਵਾ ਉਹਨਾਂ ਦੇ ਮੈਸੇਜ ਜਦੋਂ ਆਉਂਦੇ ਨੇ ਕਿ ਮੈਡਮ ਬਹੁਤ ਜ਼ਿਆਦਾ ਟੇਸਟੀ ਆ, ਤੇ ਉਹ ਹੋਰ ਆਰਡਰ ਕਰਦੇ ਨੇ। ਹੁਣ ਕਈ ਭੈਣ ਭਰਾ ਕਹਿੰਦੇ ਨੇ ਕਿ ਤੁਸੀਂ ਆਪਦੇ ਕੋਲੋਂ ਹੀ ਕਰਦੇ ਹੋ। ਹੁਣ ਦੇਖੋ ਵੀ ਇੰਨਾ ਅਚਾਰ ਮੈਂ ਘਰੇ ਖਾ ਥੋੜੀ ਲੈਣਾ, ਇਹ ਭੈਣ ਭਰਾਵਾਂ ਵਾਸਤੇ ਹੀ ਪਾ ਰਹੀ ਹਾਂ। ਤੇ ਬਾਕੀ ਇੱਕ ਵੀਡੀਓ ਇਹ ਤਾਂ ਬਣਾਈ ਆ ਵੀ ਆਰਡਰ ਜਿਹੜੇ ਬਹੁਤ ਆ ਚੁੱਕੇ, ਸਾਰੇ ਭੈਣ ਭਰਾ ਕਾਹਲੇ ਪੈ ਰਹੇ ਆ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦੀ ਆ ਕਿ ਇਹ ਸਾਰੀਆਂ ਸਬਜ਼ੀਆਂ ਦੀ ਕਟਿੰਗ ਕਰਕੇ ਫਿਰ ਆਪਾਂ ਇਹਨਾਂ ਨੂੰ ਸੁਕਾਉਣਾ ਪੈਂਦਾ ਤੇ ਫਿਰ ਆਪਾਂ ਇਹ ਜਿਹੜਾ ਅਚਾਰ ਬਣਾਉਂਦੇ ਆ ਜਿਹੜਾ ਤੁਹਾਡੇ ਤੱਕ ਜਾਂਦਾ ਵਾ। ਇੱਕ ਇਨਸਟੈਂਟ ਜਿਹੜਾ ਅਚਾਰ ਆ ਉਹ ਜ਼ਿਆਦਾ ਦੇਰ ਤੱਕ ਨਹੀਂ ਕੱਢਦਾ, ਯਾਨੀ ਕਿ ਉਹਦੀ ਲਾਈਫ ਘੱਟ ਹੁੰਦੀ ਹੈ, ਇਸ ਕਰਕੇ ਆਪਾਂ ਉਹ ਨਹੀਂ ਬਣਾ ਸਕਦੇ। ਆਪਾਂ ਜਿਹੜਾ ਤੁਹਾਡੇ ਤੱਕ ਪਹੁੰਚਾਉਂਦੇ ਆ ਉਹਨੂੰ ਚੰਗੀ ਤਰ੍ਹਾਂ ਤੁਸੀਂ ਵੇਖ ਸਕਦੇ ਹੋ। ਦੇਖੋ ਗਾਜਰ ਵੇਖੋ ਤੁਸੀਂ, ਐ ਸੁੱਕੀ ਪਈ ਆ। ਪਹਿਲਾਂ ਗਾਜਰ ਨੂੰ ਚੰਗੀ ਤਰ੍ਹਾਂ ਧੋ ਕੇ ਫਿਰ ਕੱਟ ਕੇ ਫਿਰ ਸੁਕਾਉਣਾ ਹੁੰਦਾ। ਦੇਖੋ ਇਦਾਂ ਦੀ ਸੁੱਕ ਜੇ, ਜਦੋਂ ਇਹਦਾ ਪਾਣੀ ਯਾਨੀ ਕਿ ਨਮੀ ਇਹਦੇ ਵਿੱਚੋਂ ਖਤਮ ਹੋ ਜੇ ਤੇ ਫਿਰ ਇਹ ਜਿਹੜਾ ਅਚਾਰ ਤਿਆਰ ਹੁੰਦਾ। ਅਚਾਰ ਜਿਹੜਾ ਆਪਾਂ ਵਧੀਆ ਕੁਆਲਿਟੀ ਦਾ ਹੀ ਤਿਆਰ ਕਰਦੇ ਆ, ਸਾਫ਼ ਸੁਥਰੇ ਤਰੀਕੇ ਦੇ ਨਾਲ। ਤੁਸੀਂ ਹਰ ਵੀਡੀਓ ਵੇਖੀ ਆ, ਦੋ ਢਾਈ ਸਾਲ ਤੋਂ ਆਪਾਂ ਜਿਹੜਾ ਕੰਮ ਕਰ ਰਹੇ ਆ YouTube ਤੇ। ਕਈ ਭੈਣ ਭਰਾ ਜਿਹੜੇ ਆ ਵਿਸ਼ਵਾਸੀ ਲੱਗਦੇ ਆ ਨਾ, ਉਹਨਾਂ ਵਾਸਤੇ ਮੈਂ ਵੀਡੀਓ ਬਣਾ ਰਹੀ ਆ ਕਿ ਆਪਾਂ ਪੂਰਾ ਸਾਫ਼ ਸਫਾਈ ਨਾਲ ਸਾਰਾ ਕੰਮ ਕਰੀਦਾ ਵਾ ਤੇ ਪਹਿਲਾਂ ਚੰਗੀ ਤਰ੍ਹਾਂ ਵਾਸ਼ ਘਰੇ ਲਿਆ ਕੇ ਕਰੀਦਾ ਵਾ, ਫਿਰ ਉਸ ਚੀਜ਼ ਨੂੰ ਥੋੜਾ ਟਾਈਮ ਲੱਗ ਜਾਂਦਾ। ਜੋ ਜਿਨ੍ਹਾਂ ਨੇ ਆਰਡਰ ਦਿੱਤੇ ਹੁੰਦੇ, ਪਲੀਜ਼ ਉਹਨਾਂ ਨੂੰ ਮੈਂ ਨਾਲ ਹੀ ਵੈਸੇ ਕਹਿੰਦੀ ਹੁੰਦੀ ਆ ਕਿ ਮੈਡਮ ਸਾਨੂੰ ਦੋ ਤਿੰਨ ਦਿਨ ਲੱਗ ਜਾਣੇ ਆ, ਵੀ ਜਿੱਦਾਂ ਜਿੱਦਾਂ ਦਾ ਤੁਸੀਂ ਅਚਾਰ ਕਹੋਗੇ ਆਪਾਂ ਉਸੇ ਤਰ੍ਹਾਂ ਦਾ ਬਣਾ ਕੇ ਦਵਾਂਗੇ ਤੇ ਸਾਫ਼ ਸੁਥਰੇ ਤਰੀਕੇ ਦੇ ਨਾਲ ਬਣਾਵਾਂਗੇ। ਤੇ ਕੱਲਾ ਇਹ ਮਿਕਸ ਅਚਾਰ ਹੀ ਨਹੀਂ ਆਪਣਾ, ਆਪਾਂ ਹੋਰ ਵੀ ਹਰ ਤਰੀਕੇ ਦੇ ਅਚਾਰ, ਯਾਨੀ ਕਿ ਜਿਹੜਾ ਤੁਸੀਂ ਆਰਡਰ ਕਰੋਗੇ ਆਪਾਂ ਉਹ ਅਚਾਰ ਹਾਜ਼ਰ ਕਰਾਂਗੇ ਸੀਜ਼ਨਲ। ਤੇ ਇੱਧਰ ਤੁਸੀਂ ਵੇਖ ਸਕਦੇ ਹੋ ਮੇਰੇ ਕੋਲ ਕਰੇਲੇ ਵੀ ਦੇਖੋ ਕੱਟੇ ਪਏ ਆ, ਇਹਦਾ ਵੀ ਆਰਡਰ ਆਇਆ ਪਿਆ, ਇਹ ਵੀ ਹੁਣ ਸੁੱਕ ਚੁੱਕੇ, ਇਹਦਾ ਵੀ ਆਪਾਂ ਅਚਾਰ ਬਣਾਵਾਂਗੇ। ਤੇ ਇਹ ਜਿਹੜਾ ਅਚਾਰ ਆ ਕੱਲਾ ਗਾਜਰ ਗੋਭੀ ਮੂਲੀ ਨਹੀਂ ਆਪਾਂ ਇਹਦੇ ਵਿੱਚ ਪਾ ਰਹੇ, ਇਹਦੇ ਵਿੱਚ ਆਪਾਂ ਜਿੰਨਾ ਅਚਾਰ ਆ ਉਹਦਾ ਚੌਥਾ ਹਿੱਸਾ ਆਪਾਂ ਇਹਦੇ ਵਿੱਚ ਅਦਰਕ ਪਾਉਂਦੇ ਆ। ਇਹਨੂੰ ਵੀ ਆਪਾਂ ਦੇਖੋ ਪਹਿਲਾਂ ਸੁਕਾ ਲਿਆ ਕੱਟ ਕੇ, ਤੇ ਨਾਲ ਹੀ ਆਪਾਂ ਇਹਨੂੰ ਤੜਕਾ ਜਿਹੜਾ ਦਿੰਨੇ ਆ ਜੀ ਉਹ ਆਪਾਂ ਦਿੰਨੇ ਆ ਲਸਣ ਦਾ। ਲਸਣ ਆਪਾਂ ਵਧੀਆ ਕੁਆਲਿਟੀ ਦਾ ਲੈ ਕੇ ਆਉਂਦੇ ਆ, ਤੁਸੀਂ ਵੇਖ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਛਿੱਲ ਕੇ ਧੋ ਕੇ ਇਹਨੂੰ ਵੀ ਆਪਾਂ ਸੁਕਾ ਲਿਆ। ਯਾਨੀ ਕਿ ਸਾਰਾ ਜਿਹੜਾ ਸਮਾਨ ਆ ਆਪਾਂ ਵਧੀਆ ਕੁਆਲਿਟੀ ਦਾ ਲਿਆਉਂਦੇ ਆ ਤਾਂ ਕਿ ਜਿਹੜਾ ਆਪਾਂ ਤੁਹਾਨੂੰ ਚੀਜ਼ ਦੇ ਸਕੀਏ ਉਹ ਬੈਸਟ ਚੀਜ਼ ਦੇ ਸਕੀਏ। ਤੇ ਬਾਕੀ ਇੱਧਰ ਵੇਖ ਸਕਦੇ ਹੋ ਤੁਸੀਂ ਮੇਰੇ ਕੋਲ ਨਿੰਬੂ ਵੀ ਪਏ ਨਿੱਕੇ ਨਿੱਕੇ, ਇਹ ਨਿੰਬੂ ਤੇ ਇਹ ਵਾਲੀ ਹਰੀ ਮਿਰਚ ਦਾ ਆਪਾਂ ਨੂੰ ਆਰਡਰ ਆਇਆ ਸੀਗਾ ਵੀ ਬਾਹਰੋਂ ਉਹਨਾਂ ਨੂੰ ਅਚਾਰ ਚਾਹੀਦਾ। ਤੇ ਕੁਛ ਇੱਧਰ ਮੈਂ ਕੱਟ ਕੇ ਰੱਖੀਆਂ ਜੀ ਗਲਗਲਾਂ, ਇਹ ਗਲਗਲ ਤੇ ਔਲੇ ਤੇ ਹਰੀ ਮਿਰਚ ਦਾ ਅਚਾਰ ਚਾਹੀਦਾ। ਤੇ ਬਾਕੀ ਇੱਧਰ ਤੁਸੀਂ ਵੇਖ ਸਕਦੇ ਹੋ ਮੇਰੇ ਕੋਲ ਜਿਹੜੀ ਆ ਹਰੀ ਤੇ ਲਾਲ ਮਿਰਚ, ਇਹ ਭਰਵਾਂ ਅਚਾਰ ਦਾ ਆਪਾਂ ਨੂੰ ਆਰਡਰ ਆਇਆ ਸੀਗਾ, ਇਹ ਵੀ ਆਪਾਂ ਤਿਆਰ ਕਰਾਂਗੇ। ਤੇ ਔਲੇ ਕੱਲੇ ਦਾ ਜਿਹੜਾ ਅਚਾਰ ਦਾ ਆਰਡਰ ਆਇਆ ਸੀਗਾ ਇਹ ਵੀ ਆਪਾਂ ਤਿਆਰ ਕਰਾਂਗੇ। ਯਾਨੀ ਕਿ ਹਰ ਕਿਸਮ ਦਾ ਆਪਣੇ ਕੋਲ ਅਚਾਰ ਤਿਆਰ ਮਿਲਦਾ ਵਾ। ਤੁਸੀਂ ਕਿਸੇ ਵੀ ਕਿਸਮ ਦਾ ਅਚਾਰ ਮੰਗਾਉਣਾ ਹੋਵੇ ਸੀਜ਼ਨਲ ਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ, ਆਪਾਂ ਉਹ ਤਿਆਰ ਕਰਕੇ ਤੁਹਾਨੂੰ ਘਰੇ ਪਹੁੰਚਾਵਾਂਗੇ। ਤੀਹ ਤਰੀਕ ਤੱਕ ਜਿਹੜੀ ਆਪਣੀ ਡਿਲੀਵਰੀ ਫ੍ਰੀ ਆ। ਅਚਾਰ ਦਾ ਰੇਟ ਤੇ ਪੰਜੀਰੀ ਜਿਹੜੀ ਆਪਾਂ ਤਿਆਰ ਕਰਦੇ ਆ ਉਹ ਸਾਰਾ ਕੁਝ ਆਪਾਂ ਲਿਸਟਾਂ ਵਾ ਵੀਡੀਓ ਦੇ ਵਿੱਚ ਲਗਾ ਦਾਂਗੇ, ਤੁਸੀਂ ਉੱਥੋਂ ਵੇਖ ਕੇ ਰੇਟ ਪੜ੍ਹ ਕੇ ਤੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਸੋ ਇਹ ਜਿਹੜਾ ਸਾਰਾ ਅਚਾਰ ਆਪਾਂ ਕੱਟਿਆ ਤੁਸੀਂ ਵੇਖ ਸਕਦੇ ਹੋ, ਮੂਲੀ ਵੀ ਕਿੰਨੀ ਕੁਆਂਟੀਟੀ ਦੇ ਵਿੱਚ ਆ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਹਿਲਾਂ ਸੁਕਾਉਣਾ ਤੇ ਫਿਰ ਆਪਾਂ ਇਹਦਾ ਅਚਾਰ ਤਿਆਰ ਕਰਨਾ ਉਹਦੇ ਵਿੱਚ। ਤੇ ਗੋਭੀ ਨੂੰ ਵੀ ਐ ਚੰਗੀ ਤਰ੍ਹਾਂ ਆਪਾਂ ਸੁਕਾ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਇਹ ਵੀ ਐ ਚੰਗੀ ਤਰ੍ਹਾਂ ਸੁੱਕ ਚੁੱਕੀ ਆ।
ਜਦੋਂ ਇਦਾਂ ਦੀ ਇਹਦੀ ਸ਼ਕਲ ਹੋ ਜਾਏ ਤੇ ਫਿਰ ਇਹ ਜਿਹੜਾ ਅਚਾਰ ਆ ਉਹ ਲੰਬੇ ਟਾਈਮ ਤੱਕ ਰਹਿੰਦਾ ਹੈ। ਸੋ ਇਹ ਆਪਾਂ ਸਾਰਾ ਅੱਜ ਅਚਾਰ ਤਿਆਰ ਕਰਾਂਗੇ। ਇਹਦੇ ਵਿੱਚ ਕਿੰਨੇ ਮਸਾਲੇ ਪੈਂਦੇ ਉਹ ਵੀ ਸਾਰੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ। ਕਈ ਭੈਣਾਂ ਜਿਹੜੀਆਂ ਇੰਸਟਾਗ੍ਰਾਮ ਤੋਂ ਜੁੜੀਆਂ ਨਾ, ਉਹਨਾਂ ਨੂੰ ਥੋੜਾ ਜਿਹਾ ਅਵਿਸ਼ਵਾਸੀ ਹੁੰਦੀ ਮੇਰੇ ਤੇ ਗੱਲ ਵੀ ਮੈਡਮ ਤੁਸੀਂ ਸਾਰੀਆਂ ਚੀਜ਼ਾਂ ਜੋ ਦਿਖਾਉਂਦੇ ਹੋ ਪਾਉਂਦੇ ਵੀ ਹੋ, ਵਾਕਈ ਹੀ ਆਪਾਂ ਹਰ ਇੱਕ ਚੀਜ਼ ਪਾਉਂਦੇ ਆ। ਬਾਕੀ ਜਿਨ੍ਹਾਂ ਜਿਨ੍ਹਾਂ ਦੇ ਕੋਲ ਆਪਣੇ ਆਰਡਰ ਪਹੁੰਚ ਚੁੱਕੇ ਆ, ਉਹਨਾਂ ਨੇ ਆਪਾਂ ਨੂੰ ਮੈਸੇਜ ਕੀਤਾ ਕਿ ਮੈਡਮ ਬਹੁਤ ਜ਼ਿਆਦਾ ਟੇਸਟੀ ਪੰਜੀਰੀ ਵੀ, ਅਚਾਰ ਵੀ, ਤੇ ਉਹਨਾਂ ਸਾਰੀਆਂ ਭੈਣਾਂ ਦਾ, ਭਰਾਵਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੀ ਹਾਂ ਕਿ ਤੁਹਾਨੂੰ ਜਿਹੜੀ ਇਹ ਮੇਰੀ ਚੀਜ਼ ਭੇਜੀ ਹੋਈ ਚੀਜ਼ ਬਹੁਤ ਜ਼ਿਆਦਾ ਟੇਸਟੀ ਲੱਗੀ ਆ। ਸੋ ਕਈ ਭੈਣਾਂ ਦੇ ਤੇ ਹੋਰ ਆਰਡਰ ਆ ਰਹੇ ਸੀ ਕਿ ਮੈਡਮ ਅਸੀਂ ਇਹ ਚੀਜ਼ ਮੰਗਵਾਉਣੀ, ਉਹ ਵੀ ਆਪਣੀ ਜਗ੍ਹਾ ਤੇ ਸਹੀ ਨੇ ਕਿਉਂਕਿ ਲੋਕ ਫੇਕ ਬਹੁਤ ਨੇ। ਸੋ ਆਪਾਂ ਜਿਹੜੀ ਚੀਜ਼ ਆਪ ਖਾਂਦੇ ਹਾਂ ਉਹੀ ਆਪਾਂ ਅਗਲੇ ਨੂੰ ਭੇਜਦੇ ਹਾਂ। ਇੰਡੀਆ ਦੇ ਜ਼ਿਆਦਾ ਭੈਣ ਭਰਾਵਾਂ ਨੇ ਆਪਣੇ ਕੋਲ ਇੱਕ ਇੱਕ ਕਿਲੋ ਜਿਹੜੀ ਟੇਸਟ ਵਾਸਤੇ ਮੰਗੀ ਸੀ ਪਨੀਰੀ ਵੀ ਸਾਨੂੰ ਪਹਿਲਾਂ ਤੁਸੀਂ ਟੇਸਟ ਕਰਾਓ ਤੇ ਫਿਰ ਆਪਾਂ ਵੱਡਾ ਆਰਡਰ ਦਵਾਂਗੇ। ਤੇ ਆਪਾਂ ਵੱਡੇ ਆਰਡਰ ਦੇ ਲਾਲਚ ਵੀ ਨਹੀਂ ਕੀਤਾ ਹੈਗਾ, ਆਪਾਂ ਕਿਲੋ ਕਿਲੋ ਹੀ ਉਹਨਾਂ ਨੂੰ ਭੇਜੀ। ਤੇ ਹੁਣ ਉਹਨਾਂ ਦੇ ਫੋਨ ਆਉਂਦੇ ਨੇ ਕਿ ਮੈਡਮ ਸਾਨੂੰ ਕੋਈ ਕਹਿੰਦਾ ਪੰਜ ਕਿਲੋ ਮੈਡਮ, ਕੋਈ ਕਹਿੰਦਾ ਸੱਤ ਕਿਲੋ ਪੰਜੀਰੀ ਤਿਆਰ ਕਰ ਦਿਓ। ਸੋ ਹੁਣ ਜਿਹੜੀ ਵਾਰੀ ਸਿਰ ਹੀ ਵਾਰੀ ਆਊਗੀ। ਬਾਕੀ ਚੀਜ਼ ਆਪਾਂ ਬੈਸਟ ਦੇਈਦੀ ਹੈ, ਐ ਨਹੀਂ ਵੀ ਅਸੀਂ ਟੇਸਟ ਹੋਰ ਤੁਹਾਨੂੰ ਕਰਾਵਾਂਗੇ ਤੇ ਜਿਹੜੀ ਬਾਅਦ ਦੇ ਵਿੱਚ ਹੋਰ ਭੇਜਾਂਗੇ। ਸੋ ਵਿਸ਼ਵਾਸ ਰੱਖਿਆ ਕਰੋ। ਜਿਹੜੇ ਭੈਣ ਭਰਾ ਏਦਾਂ ਥੋੜੀ ਜਿਹੀ ਗੱਲ ਕਰਦੇ, ਆਪਾਂ ਸਿੱਧੀ ਉਹਨਾਂ ਨਾਲ ਗੱਲ ਕਰ ਲਈਦੀ ਆ ਕਿ ਮੈਡਮ ਜੇ ਤੁਹਾਨੂੰ ਸਾਡੇ ਤੇ ਯਕੀਨ ਨਹੀਂ ਨਾ ਤੇ ਤੁਸੀਂ ਪਹਿਲਾਂ ਜਾ ਕੇ ਸਾਡਾ ਢਾਈ ਸਾਲ ਦਾ ਰਿਕਾਰਡ ਦੇਖ ਸਕਦੇ ਹੋ YouTube channel ਤੇ। ਜੇ ਤੁਹਾਨੂੰ ਸਾਡੇ ਤੇ ਵਿਸ਼ਵਾਸ ਹੋਵੇ, ਤੁਹਾਨੂੰ ਲੱਗੇ ਕਿ ਹਾਂ ਇਹ ਮੈਡਮ ਸਹੀ ਚੀਜ਼ ਬਣਾਉਂਦੀ ਆ, ਸਾਫ਼ ਸੁਥਰੇ ਤਰੀਕੇ ਨਾਲ ਬਣਾਉਂਦੀ ਆ, ਫਿਰ ਤੁਸੀਂ ਮੈਨੂੰ ਆਰਡਰ ਦਿਓ, ਜੇ ਅਦਰਵਾਈਜ਼ ਤੁਸੀਂ ਨਾ ਦਿਓ। ਕਿਉਂਕਿ ਜੇ ਤੁਸੀਂ ਮੇਰੇ ਤੇ ਵਿਸ਼ਵਾਸ ਕਰੋਗੇ ਨਾ, ਮੈਨੂੰ ਵੀ ਮਜ਼ਾ ਆਊ ਕੰਮ ਕਰਨ ਦਾ, ਤੁਹਾਨੂੰ ਵੀ ਇਹ ਚੀਜ਼ ਖਾਣ ਦਾ ਸਵਾਦ ਆਊਗਾ। ਜੇ ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕੀਤਾ, ਮੈਂ ਵੀ ਐ ਡਰਦੀ ਡਰਦੀ ਬਣਾਉ, ਪਤਾ ਨਹੀਂ ਵਿਸ਼ਵਾਸ ਕਰਨੇ ਕਿ ਨਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਚੀਜ਼ ਆਪਾਂ ਚਾਹੇ ਉਹ ਅਚਾਰ ਹੋਵੇ ਚਾਹੇ ਹੋਵੇ ਪੰਜੀਰੀ, ਆਪਾਂ ਆਪਣੇ ਘਰ ਵਾਂਗੂ ਯਾਨੀ ਕਿ ਮੇਰੇ ਬੱਚਿਆਂ ਨੇ ਖਾਣੀ ਉਸ ਤਰ੍ਹਾਂ ਹੀ ਮੈਂ ਤਿਆਰ ਕਰਦੀ ਹਾਂ। ਤੇ ਹਰ ਸਮਾਨ ਜਿਹੜਾ ਆਪਾਂ ਚੁੱਲ੍ਹੇ ਤੇ ਤਿਆਰ ਕਰਦੇ ਹਾਂ ਉਹਦੇ ਨਾਲ ਟੇਸਟ ਹੀ ਬਦਲ ਜਾਂਦਾ। ਅਮਰੀਕਾ ਤੋਂ ਵੀ ਅੱਜ ਰਵਿੰਦਰ ਮੈਡਮ ਦਾ ਫੋਨ ਆਇਆ ਸੀ ਕਿ ਮੈਡਮ ਪੰਜੀਰੀ ਬਹੁਤ ਜ਼ਿਆਦਾ ਟੇਸਟੀ ਹੈ ਜਿਹੜੀ ਤੁਸੀਂ ਚੁੱਲ੍ਹੇ ਤੇ ਬਣਾ ਕੇ ਭੇਜੀ ਹੈ। ਤੇ ਆਪਾਂ ਜਿਹੜਾ ਕੋਈ ਵੀ ਖਾਣਾ ਬਣਾਉਂਦੇ ਆ ਨਾ, ਜਦੋਂ ਤੁਸੀਂ ਵੇਖਿਓ ਦਾਲ ਵੀ ਤੁਸੀਂ ਧਰੋਗੇ, ਸਾਗ ਵੀ ਚੁੱਲ੍ਹੇ ਦੇ ਉੱਤੇ ਬਣਾਓਗੇ ਤੇ ਉਹਦਾ ਟੇਸਟ ਹੀ ਵੱਖਰਾ ਹੋ ਜਾਊਗਾ। ਸੋ ਇਹ ਸਾਰਾ ਜਿਹੜਾ ਆਪਾਂ ਸਮਾਨ ਦੀ ਕਟਿੰਗ ਕਰ ਲਈ, ਸਾਫ਼ ਸਫਾਈ ਕਰ ਲਈ, ਇਹਨਾਂ ਨੂੰ ਦੋ ਦਿਨ ਆਪਾਂ ਧੁੱਪ ਵੀ ਲਵਾ ਲਈ ਹੈ ਤੇ ਅੱਜ ਇਹਦਾ ਕਰਦੇ ਆ ਅਚਾਰ ਤਿਆਰ। ਤੇ ਅਚਾਰ ਦੇ ਵਿੱਚ ਆਪਾਂ ਕਿਹੜੇ ਕਿਹੜੇ ਮਸਾਲੇ ਪਾਉਂਦੇ ਆ ਉਹ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਬਾਕੀ ਇਹ ਕਰੇਲੇ ਦੇ ਅਚਾਰ ਦਾ ਆਪਾਂ ਨੂੰ ਦੋ ਕਿਲੋ ਦਾ ਆਰਡਰ ਆਇਆ, ਆਪਾਂ ਓਨਾ ਹੀ ਅਚਾਰ ਤਿਆਰ ਕਰਦੇ ਆ ਜਿੰਨਾ ਆਪਾਂ ਨੂੰ ਆਰਡਰ ਆਵੇ ਤਾਜ਼ਾ ਤਾਜ਼ਾ। ਇੱਕ ਮੈਡਮ ਅੱਜ ਕਹਿ ਰਹੇ ਸੀ ਕਿ ਮੈਡਮ ਸਾਨੂੰ ਪਹਿਲਾਂ ਪਿਆ ਅਚਾਰ ਦੇ ਦਿਓ, ਕਿਉਂਕਿ ਅਚਾਰ ਜਿੰਨਾ ਪੁਰਾਣਾ ਹੋਵੇ ਓਨਾ ਟੇਸਟੀ ਲੱਗਦਾ। ਉਹ ਅਚਾਰਾਂ ਦੀ ਕੁਆਲਿਟੀ ਹੁੰਦੀ ਹੈ, ਅਚਾਰ ਅੰਬ ਵਾਲਾ ਜਿੰਨਾ ਪੁਰਾਣਾ ਹੋਵੇ ਟੇਸਟੀ ਲੱਗੂਗਾ, ਢੇਊ ਦਾ, ਨਿੰਬੂ ਦਾ, ਹਰੀ ਮਿਰਚ ਦਾ, ਇਹੋ ਜਿਹੀਆਂ ਚੀਜ਼ਾਂ ਦਾ ਜਿਹੜੇ ਅਚਾਰ ਆ ਉਹ ਪੁਰਾਣੇ ਹੋਣ ਤਾਂ ਸਵਾਦ ਲੱਗਦੇ ਆ। ਜਿਹੜੀਆਂ ਇਹ ਚੀਜ਼ਾਂ ਦਾ ਆਪਾਂ ਅਚਾਰ ਪਾਉਂਦੇ ਤਾਜ਼ੇ ਤਾਜ਼ੇ ਹੀ ਇਹ ਜਿਹੜੇ ਵਧੀਆ ਰਹਿੰਦੇ। ਇਹਨਾਂ ਦੀ ਸੈਲਫ ਲਾਈਫ ਜਿਹੜੀ ਆ ਉਹ ਦੋ ਤੋਂ ਚਾਰ ਮਹੀਨੇ ਤੱਕ ਹੁੰਦੀ ਹੈ ਜੇ ਤੁਸੀਂ ਪੂਰੀ ਕੇਅਰ ਕਰੋ। ਜਿੱਦਾਂ ਜਿੱਦਾਂ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਪਾਣੀ ਵਾਲੇ ਹੱਥ ਨਹੀਂ ਲੱਗਣੇ ਚਾਹੀਦੇ, ਅਚਾਰ ਨੂੰ ਰੋਜ਼ ਹਿਲਾਓ ਜੀ, ਨਮਕ ਤੇ ਤੇਲ ਉਹਦੇ ਵਿੱਚ ਪੂਰਾ ਹੋਵੇ ਤੇ ਫਿਰ ਤੁਸੀਂ ਭਾਵੇਂ ਸਾਲ ਕੱਢ ਸਕਦੇ ਹੋ ਤੁਸੀਂ ਫਰਿੱਜ ਦੇ ਵਿੱਚ ਰੱਖ ਕੇ ਇਹਨੂੰ। ਸੋ ਇਹਦਾ ਆਪਾਂ ਨੂੰ ਆਰਡਰ ਆਇਆ। ਕਰੇਲੇ ਦਾ ਥੋੜਾ ਜਿਹਾ ਔਖਾ ਹੋ ਜਾਂਦਾ ਕਿਉਂਕਿ ਸੀਜ਼ਨ ਆਫ ਆ, ਕਿਸੇ ਵੇਲੇ ਮਿਲਦੇ ਵੀ ਨਹੀਂ ਆ। ਸੋ ਇਸ ਕਰਕੇ ਜਿੰਨਾ ਭੈਣ ਭਰਾਵਾਂ ਨੇ ਸ਼ੂਗਰ ਵਾਲੇ ਖਾਸ ਕਰਕੇ ਅਚਾਰ ਮੰਗਾਉਂਦੇ ਨੇ ਤੇ ਜਿਨ੍ਹਾਂ ਨੇ ਮੰਗਾਉਣਾ ਹੋਵੇ ਤੇ ਪਹਿਲਾਂ ਆਪਾਂ ਨੂੰ ਦੋ ਚਾਰ ਦਿਨ ਆਰਡਰ ਤੁਸੀਂ ਦਿਓ ਜੇ। ਸੋ ਇਹ ਕਰੇਲੇ ਦਾ ਆਪਾਂ ਅਚਾਰ ਬਣਾਵਾਂਗੇ, ਨਾਲ ਜਿਵੇਂ ਆਪਾਂ ਸਾਰੇ ਤੁਹਾਨੂੰ ਦੱਸ ਦਿੱਤੇ ਉਹ ਅਚਾਰ ਤਿਆਰ ਕਰਾਂਗੇ ਆਪਾਂ। ਤੇ ਪਹਿਲਾਂ ਜਿਵੇਂ ਆਪਾਂ ਕਰੇਲੇ ਦਾ ਅਚਾਰ ਤਿਆਰ ਕੀਤਾ ਸੀ, ਪਹਿਲਾਂ ਮਿਕਸ ਅਚਾਰ, ਤੁਸੀਂ ਸ਼ਾਰਟ ਵੀਡੀਓ ਵੇਖੀ ਹੀ ਹੋਣਗੇ ਜਿਹੜੇ ਚੈਨਲ ਤੇ ਰੋਜ਼ ਵੀਡੀਓ ਦੇਖਦੇ ਆ, ਉਹ ਸਾਰਾ ਆਪਣਾ ਡਿਲੀਵਰ ਹੋ ਚੁੱਕਾ ਤੇ ਅੱਜ ਜਿਹੜਾ ਆਪਾਂ ਨਵਾਂ ਤਿਆਰ ਕਰਾਂਗੇ। ਤੇ ਇਹਨੂੰ ਵੀ ਸਾਰੇ ਨੂੰ ਐ ਨਹੀਂ ਵੀ ਇੰਨੀ ਕੁਆਂਟੀਟੀ ਹੈ ਤੇ ਇਹਨੂੰ ਆਪਾਂ ਭੱਠੀ ਤੇ ਜਾਂ ਗੈਸ ਤੇ ਤਿਆਰ ਕਰਨਾ, ਇਹਨੂੰ ਵੀ ਆਪਾਂ ਚੁੱਲ੍ਹੇ ਤੇ ਹੀ ਤਿਆਰ ਕਰਾਂਗੇ। ਹਰ ਪ੍ਰੋਪਰਲੀ ਮਸਾਲਾ ਆਪਾਂ ਇਹਦੇ ਵਿੱਚ ਪਾਵਾਂਗੇ, ਪ੍ਰੋਪਰਲੀ ਟੇਸਟ ਆਊਗਾ। ਤੁਸੀਂ ਬਾਹਰਲੇ ਜਿਹੜੇ ਭੈਣ ਭਰਾ ਕਹਿੰਦੇ ਅਸੀਂ ਮੈਡਮ ਇੱਧਰੋਂ ਮੰਗਾਇਆ ਸੀ ਅਚਾਰ ਨਾ, ਤੇ ਐਵੇਂ ਜਿਵੇਂ ਸਮਝੋ ਤੁਸੀਂ ਉਹ ਸਾਰੇ ਪੀਸੇ ਜੇ ਮਸਾਲੇ ਪਤਾ ਨਹੀਂ ਕੀ ਪਾਇਆ ਹੁੰਦਾ, ਤੁਸੀਂ ਵੇਖਦੇ ਹੀ ਹੋ ਜਿਹੜਾ ਮੰਗਾਇਆ ਹੁੰਦਾ, ਬਾਕੀ ਆਪੋ ਆਪਣਾ ਟੇਸਟ ਆ ਹਨਾ। ਪਰ ਤੁਹਾਨੂੰ ਜਿਹੜੇ ਅਸੀਂ ਅਚਾਰ ਪਾ ਕੇ ਦਵਾਂਗੇ ਉਹਦੇ ਵਿੱਚ ਹਰ ਮਸਾਲੇ ਦਾ ਤੁਹਾਨੂੰ ਟੇਸਟ ਵੀ ਆਊਗਾ ਤੇ ਹਰ ਮਸਾਲਾ ਤੁਹਾਨੂੰ ਦਿਸੂਗਾ ਵੀ, ਕਿਉਂਕਿ ਅਸੀਂ ਉਹਨੂੰ ਪੀਸਣਾ ਨਹੀਂ ਮਸਾਲੇ ਨੂੰ, ਅਸੀਂ ਉਹਨੂੰ ਦਰੜਫੜ ਕਰਦੇ ਹਾਂ, ਉਹ ਵੀ ਦੌਰੀ ਤੇ ਕੁੰਡੇ ਦੇ ਵਿੱਚ ਤੁਸੀਂ ਵੇਖ ਹੀ ਸਕਦੇ ਹੋ ਆਪਾਂ ਉਹਦੇ ਵਿੱਚ ਪੀਸਦੇ ਹੁੰਨੇ ਆ। ਸੋ ਕਿਹੜੇ ਕਿਹੜੇ ਆਪਾਂ ਮਸਾਲੇ ਪਾ ਰਹੇ ਹਾਂ ਉਹ ਅੱਗੇ ਆਪਾਂ ਤੁਹਾਨੂੰ ਦੱਸ ਸਕਦੇ ਹਾਂ। ਸੋ ਜਿਹੜੀਆਂ ਭੈਣਾਂ ਫੋਨ ਕਰਕੇ ਕਹਿੰਦੀਆਂ ਮੈਡਮ ਸਾਨੂੰ ਦੱਸ ਦਿਓ ਕਿਹੜੇ ਮਸਾਲੇ ਪੈਣੇ ਆ, ਮੈਡਮ ਇੰਨੀ ਕੁਆਂਟੀਟੀ ਦੇ ਵਿੱਚ ਕਿੰਨਾ ਕੁਝ ਪੈਣਾ, ਉਹਨਾਂ ਵਾਸਤੇ ਵੀ ਆਪਾਂ ਵੀਡੀਓ ਤਿਆਰ ਕਰਦੇ ਹਾਂ ਕਿ ਜੇ ਤੁਸੀਂ ਖੁੱਲਾ ਅਚਾਰ ਤਿਆਰ ਕਰਨਾ ਤੇ ਘਰੇ ਵੀ ਕਰ ਸਕਦੇ ਹੋ, ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਪਾਉਣੀ ਉਹ ਆਪਾਂ ਸਾਰਾ ਵੀਡੀਓ 'ਚ ਚੰਗੀ ਤਰ੍ਹਾਂ ਐਕਸਪਲੇਨ ਕਰ ਦਿੰਦੇ ਹੁੰਦੇ ਆ। ਸੋ ਕਿਸੇ ਵੇਲੇ ਟਾਈਮ ਨਾ ਲੱਗੇ, ਫੋਨ ਤੇ ਨਹੀਂ ਗੱਲ ਹੁੰਦੀ ਇੰਨੀ ਲੰਬੀ, ਤੇ ਤੁਸੀਂ ਪਲੀਜ਼ ਵੀਡੀਓ ਚੰਗੀ ਤਰ੍ਹਾਂ ਜਿਹੜੀ ਉਹ ਸਾਰੀ ਦੇਖ ਲਿਆ ਕਰੋ ਕਿ ਆਪਾਂ ਕਿਹੜਾ ਕਿਹੜਾ ਸਮਾਨ ਤੇ ਕਿੰਨੀ ਕਿੰਨੀ ਕੁਆਂਟੀਟੀ ਦੇ ਵਿੱਚ ਇਹਦੇ ਵਿੱਚ ਪਾ ਰਹੇ ਆ। ਸੋ ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਪਾਂ ਕਿਹੜੇ ਇਹਦੇ ਵਿੱਚ ਮਸਾਲੇ ਇਸਤੇਮਾਲ ਕਰ ਰਹੇ ਹਾਂ। ਮਸਾਲੇ ਵੀ ਆਪਾਂ ਜਿਹੜੇ ਆ ਉਹ ਸਾਬਤ ਹੀ ਸਾਰੇ ਇਹਦੇ ਵਿੱਚ ਇਸਤੇਮਾਲ ਕਰਾਂਗੇ ਤੇ ਘਰੇ ਲਿਆ ਕੇ ਉਹਨੂੰ ਚੰਗੀ ਤਰ੍ਹਾਂ ਪੀਸਾਂਗੇ, ਕੋਈ ਪੀਸਾ ਮਸਾਲਾ ਆਪਾਂ ਇਹਦੇ ਵਿੱਚ ਨਹੀਂ ਪਾਵਾਂਗੇ। ਤੇ ਆਓ ਜੀ ਸ਼ੁਰੂ ਕਰਦੇ ਆਪਾਂ ਅਚਾਰ ਬਣਾਉਣ ਦੀ ਵੀਡੀਓ। ਤੇ ਮਸਾਲੇ ਆਪਾਂ ਸਾਰੇ ਪਾ ਲਿਆ ਜੀ ਜਿਹੜੇ ਅਚਾਰ ਦੇ ਵਿੱਚ ਪਾਉਣੇ ਆਪਾਂ। ਕਿਹੜੇ ਕਿਹੜੇ ਮਸਾਲੇ ਆਪਾਂ ਇਹਦੇ ਵਿੱਚ ਪਾ ਰਹੇ ਹੋ ਆਪਾਂ ਤੁਹਾਨੂੰ ਦੱਸ ਦਿੰਨੇ ਆ। ਕੁਝ ਮਸਾਲੇ ਇਹਦੇ ਵਿੱਚ ਸਾਬਤ ਪੈਣੇ ਨੇ, ਕੁਝ ਪੀਸ ਕੇ ਪੈਣੇ ਨੇ, ਖੜੇ ਮਸਾਲੇ ਵੀ ਪੈਣੇ ਆ ਤੇ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿਹੜੇ ਕਿਹੜੇ ਪੈਣੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਪੀਲੀ ਰਾਈ, ਜਿਹੜੀ ਕਿ ਰਾਈ ਇੱਕ ਅਚਾਰ ਦੀ ਜਾਨ ਹੁੰਦੀ ਹੈ ਤੇ ਸ਼ਾਨ ਹੁੰਦੀ ਹੈ। ਆਪਾਂ ਦੋਵੇਂ ਰਾਈਆਂ ਇਹਦੇ ਵਿੱਚ ਪਾ ਰਹੇ ਹਾਂ, ਲਾਲ ਵੀ ਤੇ ਪੀਲੀ ਵੀ, ਤੁਸੀਂ ਜਿਹੜੀ ਮਰਜ਼ੀ ਇਸਤੇਮਾਲ ਕਰ ਸਕਦੇ ਹੋ। ਤੇ ਇਹ ਹੈਗੀ ਹੈ ਜੀ ਅਜਵਾਇਨ। ਅੱਗੇ ਆ ਜਾਂਦਾ ਜੀ ਜੀਰਾ, ਇਹ ਸੌਂਫ ਤੇ ਨਾਲੇ ਜੀ ਸੁੱਕਾ ਧਨੀਆ, ਇਹ ਕਲੌਂਜੀ, ਮੇਥੇ, ਕਾਲੀ ਮਿਰਚ। ਤੇ ਇੱਧਰ ਆ ਜਾਂਦੇ ਜੀ ਖੜੇ ਮਸਾਲੇ, ਮੋਟੀ ਇਲਾਚੀ, ਲੌਂਗ, ਦਾਲਚੀਨੀ ਤੇ ਨਾਲ ਪਾਵਾਂਗੇ ਰੰਗਤ ਵਾਸਤੇ ਅਚਾਰ ਦੀ ਇਹਦੇ ਵਿੱਚ ਰਤਨਜੋਤ। ਅਚਾਰ 'ਚ ਹਿੰਗ ਦਾ ਤੜਕਾ ਲੱਗਿਆ ਹੋਵੇ ਤੇ ਟੇਸਟ ਹੀ ਵੱਖਰਾ ਹੋ ਜਾਂਦਾ ਜੀ। ਇੱਧਰ ਪਾਵਾਂਗੇ ਇਹਦੇ ਵਿੱਚ ਆਪਾਂ ਦੇਗੀ ਲਾਲ ਮਿਰਚ, ਹਲਦੀ ਤੇ ਨਮਕ। ਤੇ ਜਿਹੜੇ ਮਸਾਲੇ ਆਪਾਂ ਪੀਸ ਕੇ ਇਹਦੇ ਵਿੱਚ ਪਾਉਣੇ ਆ ਉਹ ਆਪਾਂ ਪਹਿਲਾਂ ਭੁੰਨ ਲੈਣੇ। ਇਹ ਪਾ ਦੇਣੇ ਆਪਾਂ ਸੁੱਕਾ ਧਨੀਆ, ਇਹ ਪਾ ਦੇਣੀ ਆਪਾਂ ਇਹਦੇ ਵਿੱਚ ਸੌਂਫ, ਇਹ ਜੀ ਜੀਰਾ, ਇਹ ਆ ਗਈ ਆਪਣੀ ਕਾਲੀ ਮਿਰਚ ਤੇ ਇਹ ਪਾ ਦੇਣੇ ਆਪਾਂ ਇਹਦੇ ਵਿੱਚ ਮੇਥੇ।
ਤੇ ਬਾਕੀ ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਸਾਬਤ ਪਾਵਾਂਗੇ, ਇਹਨਾਂ ਨੂੰ ਪਹਿਲਾਂ ਆਪਾਂ ਭੁੰਨ ਲੈਂਦੇ ਆ। ਤੇ ਭੁੰਨਣ ਲੱਗਿਆਂ ਤੁਸੀਂ ਧਿਆਨ ਦੇਣਾ ਕਿ ਬਿਲਕੁਲ ਘੱਟ ਸੇਕ ਤੇ ਭੁੰਨਣਾ। ਤੇ ਭੁੰਨਣ ਲੱਗਿਆਂ ਆਪਾਂ ਜਿਵੇਂ ਤੁਹਾਨੂੰ ਦੱਸਦੇ ਆ ਵੀ ਘੱਟ ਸੇਕ ਤੇ ਤੁਸੀਂ ਇਹਨਾਂ ਨੂੰ ਭੁੰਨਣਾ ਤਾਂ ਕਿ ਇਹਨਾਂ ਦੀ ਜਿਹੜਾ ਟੇਸਟ ਨਾ ਚੇਂਜ ਹੋਵੇ ਤੇ ਇਹਨਾਂ ਦੀ ਜਿਹੜੀ ਨਮੀ ਖਤਮ ਹੋ ਜੇ। ਨਾਲ ਹੀ ਇੱਥੇ ਆਪਾਂ ਇਹਦੇ ਵਿੱਚ ਪਾ ਦਾਂਗੇ ਦਾਲਚੀਨੀ ਤੇ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਲੌਂਗ ਤੇ ਮੋਟੀ ਇਲਾਚੀ। ਅਚਾਰ ਨੂੰ ਬਣਾਉਣਾ ਸੌਖਾ ਵੀ ਆ ਤੇ ਸੌਖਾ ਵੀ ਨਹੀਂ ਆ, ਕਿਉਂਕਿ ਇਹਦੇ ਜਿਹੜੇ ਧਿਆਨ ਰੱਖਣ ਯੋਗ ਬਹੁਤ ਗੱਲਾਂ ਹੁੰਦੀਆਂ ਨੇ ਕਿ ਇਹਦੇ ਮਸਾਲੇ ਆਪਾਂ ਕਿਸ ਤਰ੍ਹਾਂ ਪਾਉਣੇ ਨੇ, ਕਿੰਨੀ ਕੁਆਂਟੀਟੀ ਦੇ ਵਿੱਚ ਪਾਉਣੇ ਨੇ। ਫਿਰ ਅਚਾਰ ਜੇ ਬਣ ਗਿਆ ਵਾ, ਆਪਾਂ ਬਣਾ ਲਿਆ, ਤੇ ਉਹਨੂੰ ਕੇਅਰ ਕਰਨਾ ਬਹੁਤ ਜ਼ਰੂਰੀ ਹੁੰਦਾ ਅਚਾਰ ਦੀ। ਤੇ ਉਹਦੇ ਵੀ ਕਈ ਜਿਹੜੇ ਸਟੈਪ ਨੇ, ਆਪਾਂ ਤੁਹਾਨੂੰ ਦੱਸਿਆ ਵੀ ਅਚਾਰ ਨੂੰ ਆਪਾਂ ਲੰਬੇ ਟਾਈਮ ਤੱਕ ਕਿੱਦਾਂ ਚਲਾ ਸਕਦੇ ਹਾਂ। ਪਿਛਲੀਆਂ ਜਿੰਨੀਆਂ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਜਿਹਨਾਂ ਨਹੀਂ ਵੇਖੀਆਂ ਤੁਸੀਂ ਜਾ ਕੇ ਵੇਖ ਸਕਦੇ ਹੋ ਕਿ ਆਪਾਂ ਉਹਦੇ ਵਿੱਚ ਦੱਸਿਆ ਤੁਹਾਨੂੰ ਕਿ ਅਚਾਰ ਨੂੰ ਆਪਾਂ ਲੰਬੇ ਟਾਈਮ ਤੱਕ ਕਿੱਦਾਂ ਚਲਾ ਸਕਦੇ ਹਾਂ, ਕੀ ਕੀ ਆਪਾਂ ਨੂੰ ਉਹਦੇ ਵਿੱਚ ਧਿਆਨ ਰੱਖਣ ਯੋਗ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਇਹਨੂੰ ਸਾਰੇ ਨੂੰ ਆਪਾਂ ਉਨੀ ਦੇਰ ਤੱਕ ਭੁੰਨਣਾ ਜਿੰਨੀ ਦੇਰ ਤੱਕ ਆਪਾਂ ਨੂੰ ਜਿਹੜੀ ਖੁਸ਼ਬੂ ਨਹੀਂ ਆ ਜਾਂਦੀ, ਤੇ ਘੱਟ ਸੇਕ ਤੇ ਭੁੰਨਣਾ। ਤੁਸੀਂ ਗੈਸ ਤੇ ਬਣਾ ਰਹੇ ਹੋ ਤਾਂ ਵੀ ਤੁਸੀਂ ਘੱਟ ਹੀ ਸੇਕ ਰੱਖਿਓ ਜੀ। ਤੇ ਹੁਣ ਮਸਾਲੇ ਆਪਣੇ ਭੁੱਜ ਗਏ ਜੀ, ਇਹਨੂੰ ਆਪਾਂ ਉਤਾਰ ਲੈਂਦੇ ਆ ਤੇ ਠੰਡੇ ਹੋਣ ਦਿੰਨੇ ਆ, ਫਿਰ ਇਹਨਾਂ ਨੂੰ ਆਪਾਂ ਰਗੜਦੇ ਹਾਂ। ਤੇ ਕੜਾਹੀ ਦੇ ਵਿੱਚ ਪਾ ਕੇ ਰੱਖ ਦਿੰਨੇ ਆਪਾਂ ਸਰੋਂ ਦਾ ਤੇਲ। ਤੇ ਤੇਲ ਜਿਹੜਾ ਆਪਾਂ ਸਿੱਧਾ ਕੋਹਲੂ ਤੋਂ ਲੈ ਕੇ ਆਉਂਦੇ, ਉਹੀ ਇਸਤੇਮਾਲ ਕਰਦੇ ਆਪਾਂ ਅਚਾਰ ਦੇ ਵਿੱਚ। ਬਾਕੀ ਆਪਾਂ ਕੁਆਂਟੀਟੀ ਹਰ ਇੱਕ ਚੀਜ਼ ਦੀ ਖੁੱਲੀ ਪਾ ਰਹੇ ਹਾਂ, ਕਿਉਂਕਿ ਆਪਾਂ ਵੀਹ ਪੱਚੀ ਕਿਲੋ ਅਚਾਰ ਬਣਾ ਰਹੇ ਹਾਂ। ਤੁਸੀਂ ਜੇ ਥੋੜਾ ਬਣਾਉਣਾ ਤੇ ਥੋੜੀ ਜਿਹੀ ਵੀ ਕੁਆਂਟੀਟੀ, ਆਪਾਂ ਪਹਿਲਾਂ ਵੀਡੀਓ ਇੱਕ ਬਣਾਈ ਹੈ ਅਚਾਰ ਦੀ, ਉਹਦੇ ਵਿੱਚ ਆਪਾਂ ਸਾਰੀ ਥੋੜੇ ਦੀ ਵੀ ਦੱਸੀ ਆ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ। ਤੇ ਇੱਧਰ ਮਸਾਲਾ ਜਿਹੜਾ ਆਪਣਾ ਹੱਥ ਲੱਗਣ ਜੋਗਾ ਹੋ ਚੁੱਕਾ, ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਕੁੰਡੇ 'ਚ ਪਾ ਕੇ ਰਗੜ ਲੈਂਦੇ। ਏਦਾਂ ਥੋੜਾ ਟਾਈਮ ਤੇ ਲੱਗਦਾ ਵਾ, ਪਰ ਇੰਨਾ ਵਾ ਵੀ ਇਹ ਜਿਵੇਂ ਤੁਸੀਂ ਰਗੜ ਕੇ ਏਦਾਂ ਪਾਓਗੇ ਨਾ ਦਰੜ ਫੜ ਜਿਹਾ ਕਰਕੇ, ਤੇ ਅਚਾਰ ਦਾ ਟੇਸਟ ਜਿਹੜਾ ਉਹ ਵੱਖਰਾ ਹੋ ਜਾਣਾ। ਉਦਾਂ ਤੁਸੀਂ ਪਾਓ ਉਹਦੇ ਵਿੱਚ ਰਗੜ ਕੇ, ਮਿਕਸੀ 'ਚ ਪਾ ਲਓ ਰਗੜ ਕੇ, ਉਹਦਾ ਟੇਸਟ ਹੋਰ ਹੁੰਦਾ। ਇਦਾਂ ਜਿਹੜਾ ਕੁੱਟ ਕੇ ਪਾਓਗੇ ਦਰੜ ਫੜ ਜਿਹਾ ਮਸਾਲਾ, ਜਦੋਂ ਮੂੰਹ ਦੇ ਵਿੱਚ ਆਉਂਦਾ ਟੇਸਟੀ ਲੱਗਦਾ। ਤੇ ਦੇਖੋ ਜੀ, ਆਪਣਾ ਮਸਾਲਾ ਜਿਹੜਾ ਦਰੜ ਫੜ ਹੋ ਚੁੱਕਾ, ਤੁਸੀਂ ਦੇਖ ਸਕਦੇ ਹੋ ਵਿੱਚ ਮੋਟਾ ਮੋਟਾ ਵੀ ਉਦਾਂ ਹੀ ਜਿੰਨਾ ਆਪਾਂ ਨੂੰ ਚਾਹੀਦਾ, ਜਿੰਨਾ ਆਪਾਂ ਨੂੰ ਬਰੀਕ ਚਾਹੀਦਾ, ਆਪਾਂ ਸਾਰਾ ਪੀਸ ਲਿਆ। ਤੇ ਇਹਨੂੰ ਆਪਾਂ ਕੱਢ ਦਿੰਨੇ ਆ ਤੇ ਇਸੇ ਤਰ੍ਹਾਂ ਆਪਾਂ ਸਾਰਾ ਮਸਾਲਾ ਪੀਸ ਲਾਂਗੇ। ਹੁਣ ਆਪਣਾ ਤੇਲ ਗਰਮ ਹੋ ਚੁੱਕਾ ਤੇ ਇਹ 'ਚ ਆਪਾਂ ਪਾ ਦਿੰਨੇ ਆ ਸਭ ਤੋਂ ਪਹਿਲਾਂ ਰਤਨਜੋਤ, ਫਿਰ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਦੋ ਚਮਚ ਹਿੰਗ ਦੇ, ਤੇ ਫਿਰ ਇਹਦੇ ਵਿੱਚ ਪਾ ਦਾਂਗੇ ਆਪਾਂ ਕੁੱਟਿਆ ਹੋਇਆ ਲਸਣ। ਤੇ ਲਸਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣੀ ਆ ਕਲੌਂਜੀ, ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਅਜਵਾਇਣ, ਇਹ ਰਾਈ, ਤੇ ਪਾ ਦਾਂਗੇ ਆਪਾਂ ਪੀਲੀ ਸਰੋਂ।
ਤੇ ਸਾਰੇ ਮਸਾਲੇ ਆਪਾਂ ਭੁੰਨ ਲਾਂਗੇ। ਜਦੋਂ ਤੁਸੀਂ ਲਸਣ ਦਾ ਤੜਕਾ ਲਾਓਗੇ ਨਾ ਅਚਾਰ ਨੂੰ, ਤੇ ਨਾਲ ਖੜੇ ਮਸਾਲੇ ਆਪਾਂ ਇਹਦੇ ਵਿੱਚ ਜਿਹੜੇ ਪਾਵਾਂਗੇ, ਤੇ ਤੜਕਾ ਲਾਉਂਦੇ ਆ ਸਾਰੀ ਖੁਸ਼ਬੂ ਇੰਨੀ ਸੋਹਣੀ ਆਉਂਦੀ ਵੀ ਜੇ ਤੁਸੀਂ ਘਰੇ ਬਣਾਓਗੇ ਨਾ ਤਾਂ ਗੁਆਂਢੀ ਪੁੱਛਣਗੇ ਕੀ ਬਣਾ ਰਹੇ ਹੋ, ਇੰਨੀ ਸੋਹਣੀ ਖੁਸ਼ਬੂ ਆਉਂਦੀ ਇਹਦੀ ਅਚਾਰ ਦੀ। ਤੇ ਸਾਰੇ ਮਸਾਲੇ ਤੇ ਲਸਣ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਪਾਊਡਰ, ਨਾਲ ਪਾ ਦਾਂਗੇ ਦੇਗੀ ਲਾਲ ਮਿਰਚ। ਤੁਸੀਂ ਜੇ ਜ਼ਿਆਦਾ ਤਿੱਖਾ ਅਚਾਰ ਖਾਂਦੇ ਹੋ ਤਾਂ ਤੁਸੀਂ ਇਹਦੇ ਵਿੱਚ ਲਾਲ ਮਿਰਚ ਦੂਸਰੀ ਵੀ ਪਾ ਸਕਦੇ ਹੋ, ਕਿਉਂਕਿ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਈ ਹੈ ਤੇ ਨਾਲ ਮਿਰਚ ਪੈ ਜਾਣੀ ਹੈ ਅਚਾਰ ਦੇ ਹਰੀ, ਸੋ ਇਸ ਕਰਕੇ ਆਪਾਂ ਇਹਦੇ ਵਿੱਚ ਮਿਰਚ ਦਾ ਇਸਤੇਮਾਲ ਨਹੀਂ ਕਰ ਰਹੇ। ਹੁਣ ਆਪਾਂ ਮਿਕਸ ਕੀਤੀਆਂ ਸਾਰੀਆਂ ਸਬਜ਼ੀਆਂ ਦੇ ਵਿੱਚ ਪਾ ਦੇਣੀਆਂ। ਮੈਂ ਜਿਹੜਾ ਸਾਰਾ ਅਚਾਰ ਆ ਉਹ ਦੋ ਤੋਂ ਤਿੰਨ ਵਾਰੀ ਆਪਾਂ ਕੜਾਹੀ ਦੇ ਵਿੱਚ ਬਣਾਵਾਂਗੇ। ਆਪਾਂ ਸਿਰਫ ਤੁਹਾਨੂੰ ਇਹ ਦੱਸਿਆ ਵਾ ਆਪਾਂ ਇਹ ਮਸਾਲੇ ਵਿੱਚ ਪਾ ਰਹੇ ਹਾਂ, ਕਿਉਂਕਿ ਕੜਾਹੀ ਛੋਟੀ ਆ, ਅਚਾਰ ਮੇਰਾ ਜ਼ਿਆਦਾ, ਸੋ ਇਸ ਕਰਕੇ ਇਹਨੂੰ ਆਪਾਂ ਦੋ ਤਿੰਨ ਵਾਰੀ ਚ ਬਣਾਵਾਂਗੇ। ਜਿੰਨਾ ਅਚਾਰ ਸੀ ਆਪਾਂ ਵਿੱਚ ਇਹਦੇ ਪਾ ਲਿਆ, ਸਾਰੇ ਨੂੰ ਮਿਕਸ ਕਰਕੇ ਆਪਾਂ ਇਹਦੇ ਵਿੱਚ ਹੁਣ ਪਾ ਦੇਣੇ ਨਮਕ। ਤੇ ਲਓ ਜੀ, ਆਪਣਾ ਅਚਾਰ ਜਿਹੜਾ ਤਿਆਰ ਹੋ ਚੁੱਕਾ ਸਾਰਾ। ਤੇ ਸੇਕ ਆਪਾਂ ਜਿਹੜਾ ਚੁੱਲ੍ਹੇ ਦੇ ਥੱਲਿਓਂ ਕੱਢ ਦਿੱਤਾ। ਇਦਾਂ ਹੀ ਆਪਾਂ ਕਰਕੇ ਦੋ ਵਾਰੀ ਹੋਰ ਅਚਾਰ ਬਣਾਵਾਂਗੇ। ਤੇ ਨਾਲ ਹੀ ਆਪਾਂ ਪਾ ਦਾਂਗੇ ਇਹ ਸਾਰਾ ਮਸਾਲਾ ਜਿਹੜਾ ਆਪਾਂ ਪੀਸਿਆ ਸੀ, ਤੇ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲੈਨੇ। ਤੇ ਜੇ ਕਿਸੇ ਨੇ ਮੰਗਾਉਣਾ ਹੋਵੇ ਤੇ ਘਰੇ ਬੈਠੇ ਤੁਸੀਂ ਮੰਗਾ ਵੀ ਸਕਦੇ ਹੋ, ਜੇ ਤੁਸੀਂ ਬਣਾਉਣਾ ਆਪ ਖੁਦ ਤੇ ਤੁਸੀਂ ਬਣਾ ਵੀ ਸਕਦੇ ਹੋ। ਆਪਾਂ ਸਾਰੇ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਦੀ ਵੀ ਇਹਦੇ ਵਿੱਚ ਆਪਾਂ ਕੀ ਪਾਉਣਾ। ਤੇ ਜਦੋਂ ਇਹ ਥੋੜਾ ਜਿਹਾ ਠੰਡਾ ਹੋਊਗਾ ਤੇ ਇਹਦੇ ਵਿੱਚ ਆਪਾਂ ਪਾਉਣੀ ਹੈ ਜੀ ਸ਼ੱਕਰ। ਕਈ ਲੋਕ ਕੱਲਾ ਮਿੱਠਾ ਭਾਲਦੇ ਆ ਤੇ ਕਈ ਲੋਕ ਭਾਲਦੇ ਆ ਖੱਟਾ ਮਿੱਠਾ, ਸੋ ਇਸ ਕਰਕੇ ਇਹਦੇ ਵਿੱਚ ਥੋੜੀ ਸ਼ੱਕਰ ਤੇ ਥੋੜਾ ਪਾਵਾਂਗੇ ਸਿਰਕਾ। ਤੇ ਲਓ ਜੀ, ਆਪਣਾ ਅਚਾਰ ਬਣ ਕੇ ਰੈਡੀ ਹੋ ਚੁੱਕਾ। ਤੁਸੀਂ ਵੇਖ ਸਕਦੇ ਹੋ ਰੰਗਤ ਕਿੰਨੀ ਸੋਹਣੀ ਆਈ ਹੈ ਅਚਾਰ ਤੇ। ਇਹਦੇ ਵਿੱਚ ਜਦੋਂ ਆਪਾਂ ਰਤਨਜੋਤ ਪਾ ਦਿੰਨੇ ਆ ਤੇ ਨਾਲ ਆਪਾਂ ਲਾ ਦਿੰਨੇ ਲਸਣ ਦਾ ਤੜਕਾ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦਾ ਅਚਾਰ। ਤੇ ਇਹ ਕਈ ਲੋਕ ਕਹਿ ਦਿੰਦੇ ਨੇ ਕਿ ਮੈਡਮ ਤੁਸੀਂ ਇੰਨਾ ਸਪੈਸ਼ਲ ਅਚਾਰ ਕਿਉਂ ਉਹਨੂੰ ਕਹਿੰਦੇ ਹੋ, ਇਹ ਬਹੁਤ ਹੀ ਸਪੈਸ਼ਲ ਆ। ਤੁਸੀਂ ਇਦਾਂ ਦਾ ਗਾਜਰ ਗੋਭੀ ਹਰੀ ਮਿਰਚ ਦਾ ਅਚਾਰ ਕਿਤਿਓਂ ਲਿਆ ਕੇ ਵਿਖਾਓ, ਕਦੇ ਨਹੀਂ ਤੁਹਾਨੂੰ ਮਿਲੂਗਾ। ਇਹ ਅਚਾਰ ਸਿਰਫ ਮਿਲੂਗਾ ਰੂਪ ਬਲੌਗਰ ਚੈਨਲ ਤੇ। ਸੋ ਅਚਾਰ ਤੋਂ ਇਲਾਵਾ ਜਿਨ੍ਹਾਂ ਨੇ ਸਕਿਪ ਕਰਤੀ ਹੋਵੇ ਵੀਡੀਓ, ਉਹਨਾਂ ਨੂੰ ਆਪਾਂ ਫੇਰ ਇੱਕ ਵਾਰੀ ਦੱਸ ਦਿੰਨੇ ਆ ਕਿ ਆਪਾਂ ਹਰ ਕਿਸਮ ਦੀ ਪੰਜੀਰੀ ਵੀ ਬਣਾਉਂਦੇ ਆ, ਉਹ ਵੀ ਦੇਸੀ ਘਿਓ ਦੇ ਵਿੱਚ, ਸਾਹੀਵਾਲ ਗਾਂ ਦੇ ਘਿਓ ਦੇ ਵਿੱਚ ਵੀ ਪੰਜੀਰੀ ਤਿਆਰ ਕਰੀਦੀ ਹੈ। ਜੇ ਕਿਸੇ ਨੇ ਪੰਜੀਰੀ ਦਾ ਵੀ ਆਰਡਰ ਦੇਣਾ ਹੋਵੇ, ਸਕਰੀਨ ਤੇ ਚੱਲਦੇ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ। ਰਿਕੁਐਸਟ ਇਹੀ ਆ ਵੀ ਜਿਨ੍ਹਾਂ ਨੇ ਮੰਗਾਉਣਾ ਹੋਵੇ, ਆਰਡਰ ਦੇਣਾ ਹੋਵੇ, ਉਹੀ ਫੋਨ ਕਰਿਆ ਕਰੋ। ਟਾਈਮ ਬਹੁਤ ਥੋੜਾ ਹੁੰਦਾ, ਤੁਹਾਨੂੰ ਪਤਾ ਕੰਮ ਬਹੁਤ ਜ਼ਿਆਦਾ ਹੁੰਦੇ, ਹਰ ਇੱਕ ਤੋਂ ਕੰਮ ਹੁੰਦੇ। ਕਈ ਵੈਸੇ ਹੀ ਸਵਾਦ ਲੈਣ ਨੂੰ ਫੋਨ ਕਰਦੇ ਆ ਤੇ ਤੁਸੀਂ ਉਹ ਸਵਾਦ ਨਾ ਲਿਆ ਕਰੋ। ਜਾਣਕਾਰੀ ਜੇ ਤੁਸੀਂ ਲੈਣੀ ਹੁੰਦੀ, ਜਾਣਕਾਰੀ ਸਾਰੀ ਵੀਡੀਓ 'ਚ ਲਿਆ ਕਰੋ। ਸੋ ਪਲੀਜ਼, ਟਾਈਮ ਸਾਰਿਆਂ ਕੋਲ ਥੋੜਾ ਹੁੰਦਾ, ਫਿਰ ਕਈ ਭੈਣਾਂ ਗੁੱਸਾ ਕਰ ਜਾਂਦੀਆਂ ਸਾਡੇ ਨਾਲ ਗੱਲ ਨਹੀਂ ਕੀਤੀ। ਹੁਣ ਤੁਹਾਨੂੰ ਪਤਾ ਕੰਮ ਸਾਰੇ ਮੈਂ ਹੀ ਓ ਕਰਨੇ ਹੁੰਦੇ, ਇਹ ਵੀ ਬਣਾਉਣਾ, ਫਿਰ ਤੁਹਾਡੇ ਆਰਡਰ ਵੀ ਲਿਖਣੇ, ਸੁਣਨਾ, ਸਾਰਾ ਕੁਝ। ਫੋਨ ਕਿੰਨਾ ਕੁ ਚਿਰ ਮੈਂ ਸੁਣੂੰਗੀ? ਇੱਕ ਭੈਣ ਨੂੰ ਪੰਜ ਮਿੰਟ ਦਊਂਗੀ ਤੇ ਦੇਖੋ ਸਾਰੀ ਦਿਹਾੜੀ ਦੇ ਕਿੰਨੇ ਮਿੰਟ ਮੇਰੇ ਜਾਂਦੇ ਆ। ਸੋ ਪਲੀਜ਼ ਰਿਕੁਐਸਟ ਇਹੀ ਹੈ ਕਿ ਜਿਨ੍ਹਾਂ ਨੇ ਆਰਡਰ ਕਰਨਾ ਹੁੰਦਾ, ਉਹੀ ਤੁਸੀਂ ਫੋਨ ਤੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਕੋਈ ਕੈਂਸਰ ਪੇਸ਼ੈਂਟ ਆ ਤੇ ਉਹ ਜਦੋਂ ਮਰਜ਼ੀ ਗੱਲ ਕਰ ਸਕਦਾ ਮੇਰੇ ਨਾਲ। ਤੇ ਬਾਕੀ ਤੁਸੀਂ ਜਿਹੜਾ ਰੇਟ ਪੁੱਛਦੇ ਹੋ, ਆਪਾਂ ਪਹਿਲੀਆਂ ਵੀ ਜਿਹੜੀਆਂ ਪੰਜੀਰੀ ਵਾਲੀਆਂ ਵੀਡੀਓ ਪਾਈਆਂ, ਉਹਦੇ ਵਿੱਚ ਵੀ ਆਪਾਂ ਲਾਈਆਂ ਸੀ ਲਿਸਟਾਂ ਤੇ ਇਹਦੇ ਵਿੱਚ ਵੀ ਆਪਾਂ ਲਿਸਟਾਂ ਲਾ ਦਿੱਤੀਆਂ, ਤੁਸੀਂ ਸਾਰਾ ਰੇਟ ਉੱਤੋਂ ਚੈੱਕ ਕਰ ਸਕਦੇ ਹੋ। ਤੋਂ ਬਾਬਤ ਕੋਈ ਹੋਰ ਗੱਲ ਕਰਨੀ ਤੇ ਤੁਸੀਂ ਫੋਨ ਕਰ ਸਕਦੇ ਹੋ। ਤੇ ਬਾਕੀ ਕਈ ਭੈਣਾਂ ਫੋਨ ਕਰਦੀਆਂ ਵੀ ਮੈਡਮ ਪੇਮੈਂਟ ਕਿੱਦਾਂ ਕਰਨੀ ਆ? ਪੇਮੈਂਟ ਜਦੋਂ ਤੁਸੀਂ WhatsApp ਤੇ ਆਪਣਾ ਆਰਡਰ ਲਿਖੋਗੇ, ਆਪਣਾ ਐਡਰੈਸ ਛੱਡੋਗੇ, ਸਕੈਨਰ ਉੱਤੇ ਲੱਗਾ ਹੈਗਾ, ਤੁਸੀਂ ਉਹਦੇ ਵਿੱਚ ਪੈਸੇ ਪਾ ਕੇ, ਆਪਾਂ ਹਮੇਸ਼ਾ ਹਰ ਇੱਕ ਭੈਣ ਭਰਾ ਨੂੰ ਕਹੀਦਾ ਵੀ ਸਕਰੀਨਸ਼ਾਟ ਜ਼ਰੂਰ ਖਿੱਚ ਕੇ ਭੇਜਿਓ। ਇਹ ਨਹੀਂ ਵੀ ਬੇਵਿਸ਼ਵਾਸੀ ਆ, ਉਹ ਗੱਲ ਨਹੀਂ ਹੈਗੀ। ਗੱਲ ਇਹ ਆ ਕਿ ਤੁਸੀਂ ਤੁਹਾਡੇ ਕੋਲ ਰਿਕਾਰਡ ਹੋਵੇ ਕਿ ਤੁਸੀਂ ਪੇਮੈਂਟ ਕਰ ਚੁੱਕੇ ਹੋ, ਮੇਰੇ ਕੋਲ ਵੀ ਰਿਕਾਰਡ ਹੋਵੇ ਕਿ ਤੁਸੀਂ ਪੇਮੈਂਟ ਕਰ ਚੁੱਕੇ ਹੋ, ਕਿਉਂਕਿ ਫੇਕ ਬਹੁਤ ਕੁਝ ਚੱਲਦਾ। ਸੋ ਇਸ ਕਰਕੇ ਸਾਵਧਾਨ ਰਹਿਣਾ ਪੈਣਾ ਮੈਨੂੰ ਵੀ ਤੇ ਤੁਹਾਨੂੰ ਵੀ, ਠੀਕ ਹੈ। ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਤੇ ਬਾਕੀ ਦਾ ਆਪਾਂ ਬਣਾਉਣੇ ਜੀ ਅਚਾਰ। ਬਾਕੀ ਅਚਾਰਾਂ ਦੀ ਜੇ ਤੁਸੀਂ ਵੀਡੀਓ ਵੇਖਣੀ ਹੈ ਤੇ ਸਾਰੇ ਹੀ ਅਚਾਰਾਂ ਦੀ ਆਪਾਂ ਚੈਨਲ ਤੇ ਵੀਡੀਓ ਤਿਆਰ ਕਰਕੇ ਪਾਈ ਹੈ, ਤੁਸੀਂ ਉੱਥੇ ਜਾ ਕੇ ਵੇਖ ਸਕਦੇ ਹੋ। ਇਸ ਵੀਡੀਓ ਨੂੰ ਜੇ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ ਤੇ ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਬਾਏ।